ਪੁਰਾਣਾ ਪਰਿਵਾਰ ਹੈ ਇਹ ਕਾਦਰਾਬਾਦ ਪਿੰਡ 'ਚ, ਬਹੁਤ ਸਾਡੀ ਤੀਜੀ ਪੀੜ੍ਹੀ ਦੀ ਸਾਂਝ ਆ ਤੇ ਸਾਡੀ ਜਿਹੜੀ ਲਕੀਰ ਆ ਉਹ ਲੰਮੀ ਹੋਈ ਆ। ਅਖੀਰਲੇ 5 ਮਹੀਨੇ ਮੈਨੂੰ ਹਲਕਾ ਇੰਚਾਰਜ ਲਾਇਆ ਸੀ। ਵੱਡੇ-ਵੱਡੇ ਮੰਤਰੀ ਸੀ, ਉਹ ਸਾਡੀ ਮਤਲਬ ਮੁਖਾਲਫਤ ਕਰਦੇ ਸੀ, ਉਹ ਬਿਕਰਮ ਮਜੀਠੀਆ ਨਾਲ ਰਲੇ ਸੀਗੇ। ਫਿਰ ਥੋੜੇ ਦਿਨ ਪਹਿਲਾਂ ਹਲਕਾ ਇੰਚਾਰਜੀ ਮਿਲੀ ਆ। ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਕੰਮ ਆਪਾਂ ਕਰਾਵਾਂਗੇ।
ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਤੇ ਕੋਈ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਾਂ ਦੂਸਰੀ ਸਟੇਟ ਦੇ ਵਿੱਚ ਜਿਹੜੀ ਆ ਉਹ ਆ ਕੇ ਬੰਬਬਾਰੀ ਕਰ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਆਪਣੇ ਵਾਲੇ ਬੰਨਿਓਂ ਕੀਤੀ ਹੈ। ਸੀਐਮ ਸਾਹਿਬ ਨੇ ਕਿਹਾ ਵੀ ਕੋਈ ਬਣਦੀ ਕਾਰਵਾਈ ਅਸੀਂ ਕਰਾਂਗੇ।
ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਕਾਦਰਾਬਾਦ ਦੇ ਵਿੱਚ ਸ਼ਿਰਕਤ ਕੀਤੀ ਹੈ, ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲਿਆ ਜੀ?
ਬਹੁਤ ਜ਼ਿਆਦਾ ਵਧੀਆ ਜੀ, ਕਿਉਂਕਿ ਇਹ ਮੇਰਾ ਪੁਰਾਣਾ ਪਰਿਵਾਰ ਹੈ। ਇਹ ਕਾਦਰਾਬਾਦ ਪਿੰਡ 'ਚ ਬਹੁਤ ਸਾਡੀ ਤੀਜੀ ਪੀੜ੍ਹੀ ਦੀ ਸਾਂਝ ਆ ਤੇ ਅੱਜ ਇੱਥੇ ਜਿਹੜੀ ਜੁਆਇਨਿੰਗ ਹੋਈ ਹੈ, ਤਕਰੀਬਨ 100 ਦੇ ਲਾਗੇ ਪਰਿਵਾਰ ਜਿਹੜਾ ਉਹ ਕਾਂਗਰਸ ਤੇ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਜੁਆਇਨ ਹੋਇਆ ਵਾ ਤੇ ਸਾਡੀ ਜਿਹੜੀ ਲਕੀਰ ਆ ਉਹ ਲੰਮੀ ਹੋਈ ਆ।
ਕਿੰਨੇ ਕੁ ਪਰਿਵਾਰ ਜੁੜੇ ਨੇ ਅੱਜ?
ਅੱਜ ਤਕਰੀਬਨ 100 ਕੁ ਪਰਿਵਾਰ ਜੁੜਿਆ ਹੋਣਾ ਹੈ।
ਬੜੀਆਂ ਸਰਕਾਰਾਂ ਆਈਆਂ ਇੱਥੇ, ਬੜੀਆਂ ਸਰਕਾਰਾਂ ਚਲ ਗਈਆਂ। ਤੁਹਾਡੇ ਹਲਕੇ ਦੇ ਵਿੱਚ ਇੱਕ ਖੈੜਿਆਂ ਵਾਲੀ ਜਿਹੜੀ ਡਰੇਨ ਆ, ਉਹਦੇ ਇੱਕ ਪੁਲ ਦੀ ਬਹੁਤ ਖਦਸ਼ਾ ਹਾਲਤ ਆ। ਉਹਦੇ ਚਾਰ ਚੁਫੇਰੇ ਸਕੂਲ ਨੇ, ਕਦੀ ਵੀ ਕੋਈ ਇੰਸੀਡੈਂਟ ਹੋ ਸਕਦਾ ਹੈ। ਉਹਦੇ ਬਾਰੇ ਆਪ ਜੀ ਕੀ ਕਹੋਗੇ?
ਬਹੁਤ ਹੁੰਦੇ ਜੀ, ਇਹ ਮੇਰੇ ਨੋਟ ਤੇ ਆਈ ਗੱਲ। ਕੋਈ ਪਿਛਲੇ 5 ਸਾਲ ਸਰਕਾਰ ਤੇ ਕਾਂਗਰਸ ਦੀ ਹੈਗੀ ਸੀ, ਅਸੀਂ ਉਹਦੇ ਵਿੱਚ ਹੈਗੇ ਸੀ, ਪਰ ਅਖੀਰਲੇ 5 ਮਹੀਨੇ ਮੈਨੂੰ ਹਲਕਾ ਇੰਚਾਰਜ ਲਾਇਆ ਸੀ, ਕੋਈ ਪਾਵਰ ਨਹੀਂ ਸੀ। ਜਿਹੜੇ ਲਾਗੇ ਸਾਡੇ ਇੱਕ ਵੱਡੇ-ਵੱਡੇ ਮੰਤਰੀ ਸੀ, ਉਹ ਸਾਡੀ ਮਤਲਬ ਮੁਖਾਲਫਤ ਕਰਦੇ ਸੀ, ਉਹ ਬਿਕਰਮ ਮਜੀਠੀਆ ਨਾਲ ਰਲੇ ਸੀਗੇ। ਇਸ ਕਰਕੇ ਉਦੋਂ ਨਹੀਂ ਹੋਇਆ ਕੰਮ। ਹੁਣ ਮੈਨੂੰ ਥੋੜੇ ਦਿਨ ਪਹਿਲਾਂ ਹਲਕਾ ਇੰਚਾਰਜੀ ਮਿਲੀ ਆ। ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਕੰਮ ਆਪਾਂ ਕਰਾਵਾਂਗੇ। ਇਹ ਉੱਤੇ ਭੇਜਾਂਗੇ, ਮੰਤਰੀ ਸਾਹਿਬ ਨੂੰ ਭੇਜਾਂਗੇ, ਸੀਐਮ ਸਾਹਿਬ ਨੂੰ ਭੇਜਾਂਗੇ। ਇਹ ਜ਼ਰੂਰ ਵਾਕਿਆ ਹੀ ਚੌੜਾ ਹੋਣਾ ਚਾਹੀਦਾ, ਇੱਥੋਂ ਇੱਕ ਚੀਜ਼ ਹੀ ਲੰਘਦੀ ਹੈ।
ਮਜੀਠੀਆ ਸਾਹਿਬ, ਕਿਸਾਨੀ ਅੰਦੋਲਨ ਚੱਲ ਰਿਹਾ ਬੜੇ ਜ਼ੋਰ ਸ਼ੋਰ ਦੇ ਵਿੱਚ, ਸ਼ੁਭਕਰਨ ਦੀ ਮੌਤ ਹੁੰਦੀ ਆ, ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਉਹਨਾਂ ਨੂੰ ਨੌਕਰੀ ਦਾ, ਕੁਝ ਜਿਹੜੀ ਆ ਉਹ ਮੁਆਵਜ਼ਾ ਵੀ ਦੇਣ ਦਾ ਐਲਾਨ ਕੀਤਾ ਜਾਂਦਾ। ਉਹਨਾਂ ਦੇ ਉੱਤੇ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਤੇ ਕੋਈ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਾਂ ਕੀਤੀ ਗਈ ਹੈ?
ਵੇਖੋ, ਗੱਲ ਇਹ ਹੈ ਜੀ, ਉਹ ਹਰਿਆਣੇ ਦੀ ਸਰਕਾਰ ਨੇ ਕਰਾਇਆ ਜੋ ਕਰਾਇਆ।
ਜੀ।
ਉਹਦੇ ਵਿੱਚ ਕਿਸਾਨਾਂ ਨੂੰ ਬਾਰਡਰ ਤੱਕ ਜਾਣ ਲੱਗਿਆਂ ਕੋਈ ਮੁਸ਼ਕਲ ਨਹੀਂ ਆਈ। ਸਾਡੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦਾ ਪੂਰਾ ਸਹਿਯੋਗ ਦਿੱਤਾ, ਸਾਥ ਦਿੱਤਾ। ਇਹ ਮੋਦੀ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਵਾ, ਉਹਨੇ ਕਰਕੇ ਇਹ ਜਿਹੜਾ ਸਭ ਕੁਝ ਨੁਕਸਾਨ ਹੋਇਆ। ਉਹਨਾਂ ਦੇ ਬੰਦਿਆਂ ਨੇ ਇੱਧਰ ਆਣ ਕੇ ਏਜੰਸੀਆਂ ਨੇ ਕਰਾਇਆ ਇਹ ਕੰਮ। ਅਸੀਂ ਉਹਦੀ ਨਿਖੇਧੀ ਕੀਤੀ ਹੈ। ਜਿਹੜੀ ਉਹ ਨੌਕਰੀ ਦੀ ਗੱਲ ਕੀਤੀ, ਉਹ ਨੌਕਰੀ ਉਹਦੇ ਪਰਿਵਾਰ ਨੂੰ ਮਿਲੂਗੀ ਤੇ ਉਹਨੂੰ ਮੁਆਵਜ਼ਾ ਵੀ ਮਿਲੂਗਾ, ਕਿਉਂਕਿ ਪਹਿਲਾਂ ਹੀ ਜਿਹੜੇ ਆ ਤੁਹਾਡੇ ਸਾਹਮਣੇ ਫੌਜੀਆਂ ਨੂੰ ਵੀ ਮੁਆਵਜ਼ੇ ਦਿੱਤੇ ਜਾ ਰਹੇ ਆ, ਇਸ ਭਗਵੰਤ ਮਾਨ ਸਰਕਾਰ ਨੇ ਦਿੱਤੇ, ਹੋਰ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ।
ਹਰਿਆਣਾ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚ, ਦੂਸਰੀ ਸਟੇਟ ਦੇ ਵਿੱਚ ਜਿਹੜੀ ਆ ਉਹ ਆ ਕੇ ਬੰਬਬਾਰੀ ਕਰ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਬੰਬਬਾਰੀ ਉਹਨਾਂ ਪਰਲੇ ਬੰਨਿਓਂ ਕੀਤੀ ਹੈ ਜੀ, ਆਪਣੇ ਵਾਲੇ ਬੰਨਿਓਂ ਕੀਤੀ ਹੈ।
ਕੀਤੀ ਦੂਸਰੇ ਪਾਸੇ।
ਠੀਕ ਹੈ, ਦੂਸਰੇ ਪਾਸੇ ਕੀਤੀ, ਦੂਸਰੇ ਪਾਸੇ ਕੀਤੀ। ਉਹਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਵੀ ਕੋਈ ਬਣਦੀ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੀ ਨੌਕਰੀ ਦੀ ਗੱਲ ਕਰੀ, ਉਹਦੇ ਜੁਆਇਨਿੰਗ ਵੀ ਹੋ ਗਈ ਆ, ਉਹਦੀ ਭੈਣ ਦੀ ਨੌਕਰੀ ਦਿੱਤੀ ਗਈ ਹੈ।
ਠੀਕ ਹੈ ਜੀ, thank you.